ਸਵਾਗਤ ਹੈ ਕਿਸਾਨ ਵੀਰੋ ਤੁਹਾਡਾ Brar Dairy farm Moga ਤੇ ਜੀ। ਅੱਜ ਦੀ ਵੀਡੀਓ ਪਿੰਡ ਭਲੂਰ ਜੀ, ਤਹਿਸੀਲ ਬਾਘਾ ਪੁਰਾਣਾ ਤੇ ਜ਼ਿਲ੍ਹਾ ਬਾਈ ਨੂੰ ਪੈਂਦਾ ਜੀ ਮੋਗਾ। ਅੱਜ ਦੀ ਵੀਡੀਓ 'ਚ ਤੁਹਾਡੇ ਵਾਸਤੇ ਇੱਕ ਸੂਇਆ ਸਵਾਇਆ ਨਾਗਾ ਤੇ ਇੱਕ ਗੱਭਣ ਆ। ਮੁੱਲ ਬਿਲਕੁਲ ਛੋਟੇ ਛੋਟੇ ਆ। ਨੰਬਰ ਸਕਰੀਨ ਤੇ ਲਗਾਤਾਰ ਚੱਲੂਗਾ ਜੀ। ਡਿਟੇਲ ਬਾਈ ਤੋਂ ਲੈ ਦਿੰਨੇ ਆ। ਚੈਨਲ ਨੂੰ ਸਬਸਕ੍ਰਾਈਬ ਕਰ ਲਿਓ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਬਾਈ।
ਨਾਮ ਤੇ ਐਡਰੈਸ ਦੱਸ ਦਿਓ।
ਨਾਮ ਲਵਪ੍ਰੀਤ ਸਿੰਘ, ਪਿੰਡ ਭਲੂਰ, ਜ਼ਿਲ੍ਹਾ ਮੋਗਾ ਬਾਈ।
ਮੋਬਾਈਲ ਨੰਬਰ ਜੀ।
ਬਾਹਠ ਅੱਠ ਇਕੱਤੀ ਅਠਾਨਵੇਂ ਸੱਤ ਤੇਰਾਂ।
ਠੀਕ ਹੈ ਵੀਰੇ, ਦੋ ਨਾਗਾ ਜੀ।
ਹਾਂਜੀ ਬਾਈ।
ਇੱਕ ਨੰਬਰ ਤੋਂ ਬਾਈ ਸ਼ੁਰੂ ਕਰਾਂਗੇ। ਸੂਆ ਕਿੰਨਵਾਂ ਜੀ?
ਇਹ ਦੂਜੇ ਸੂਏ ਸੂਈ ਆ ਬਾਈ, ਜਰਸੀ ਆ ਪਿਓਰ, ਮਗਰ ਵੱਛੀ ਆ ਆ ਬੱਚਾ ਸੌਰੀ, ਤੇ ਜੇਰ ਜੂਰ ਆ ਵੀ ਕੰਪਲੀਟ ਪੈ ਗਈ ਬਾਈ।
ਹੂੰ ਬੱਚਾ। ਠੀਕ ਆ।
ਸੂਈ ਨੂੰ ਇਹ ਸਾਢੇ ਅੱਠ ਨੌ ਵਜੇ ਸੂਈ ਆ।
ਠੀਕ ਆ। ਕਿੰਨਾ ਕੁ ਕੱਢਿਆ ਬੋਲਾ ਬਾਈ?
ਬਾਈ ਬੱਚੇ ਨੂੰ ਪਿਆ ਕੇ ਕਿਲੋ ਕੱਢ ਕੇ ਇਹਨੂੰ ਹੀ ਪਿਆ ਬਸ, ਆਪਾਂ ਬਾਹਲਾ ਨਹੀਂ ਕੱਢਿਆ, ਮੈਂ ਤੈਨੂੰ ਕਹਿ ਦਈਏ।
ਥਣਾ ਦੀ ਓਕੇ ਆ ਜੀ?
ਥਣਾ ਦੀ ਇੱਕ ਨੰਬਰ।
ਠੀਕ ਆ ਬਾਈ, ਕਿੰਨਾ ਪਿਆ ਜੀ ਦੁੱਧ?
ਦੁੱਧ ਪਿਆ ਜੂ ਪੰਦਰਾਂ ਕਿਲੋ ਬਾਈ ਇਹ।
ਬਾਕੀ ਸੇਵਾ ਦਾ।
ਉਹ ਸੇਵਾ ਬਈ ਉਹਦਾ ਆਪਦੀ ਸਮਝ ਨਾਲ ਅਗਲਾ ਲਵੇ ਬਈ, ਜਿੰਨਾ ਚੋਲੂਗਾ।
ਹੂੰ ਠੀਕ ਆ, ਤੋਰ ਕੇ ਦਿਖਾ ਦਿਓ ਵੀਰੇ। ਸੂਆ ਦੂਜਾ ਜੀ?
ਹਾਂਜੀ।
ਠੀਕ ਆ, ਦੂਜਾ ਸੂਆ ਸੂਈ ਆ, ਬੱਚਾ ਮਗਰ ਮੇਲ ਕਾਫ ਆ, ਜੇਰ ਪ੍ਰੋਪਰ ਕੰਪਲੀਟ ਆ ਜੀ। ਬਾਕੀ ਕਿਸੇ ਵੀਰ ਨੇ ਥੋੜੇ ਪੈਸੇ ਲਾਉਣੇ ਹੋਣ ਤਾਂ ਤੁਹਾਨੂੰ ਥੋੜੇ ਜਿਹੇ ਪੈਸਿਆਂ 'ਚ ਗਾਂ ਮਿਲ ਜਾਣੀ ਆ। ਦੁੱਧ ਬਾਈ ਦੱਸਦਾ ਕਿ ਚੌਦਾਂ ਪੰਦਰਾਂ ਦੀ ਉਮੀਦ ਆ, ਬਾਕੀ ਤੁਹਾਡੀ ਸੇਵਾ ਸੰਭਾਲ ਦੇ ਸਿਰ ਤੇ ਆ, ਜਿੰਨੀ ਤੁਸੀਂ ਸੇਵਾ ਕਰ ਲਓਗੇ ਉਨਾ ਇਹਦੇ ਥੱਲੋਂ ਚੋ ਸਕਦੇ ਆ।
ਠੰਡੀ ਸੀ,
ਬਾਕੀ ਹਵਾਨਾ ਸੋਹਣਾ, ਮੁੱਠੀ ਵਾਲਾ ਥਣ, ਕੱਲਾ ਕੱਲਾ ਨਿਖੜਮ, ਹੱਥੀ ਚਵਾਈ ਵਾਲਾ ਥਣ ਮੈਂ ਤੁਹਾਨੂੰ ਨੇੜੇ ਤੋਂ ਚੈੱਕ ਕਰਾ ਦਿੰਦਾ। ਐਨ ਸੋਹਣੇ ਸਾਈਜ਼ ਦਾ ਲੱਗਿਆ ਵਾ ਹਨਾ ਬਾਈ। ਬਾਕੀ ਠੰਡੀ ਮਿੱਠੀ ਇੰਨੀ ਆ, ਚਾਹੇ ਸਿੱਧੇ ਪੁੱਠੇ ਪਾਸੇ ਬਹਿ ਕੇ ਬਾਈ ਧਾਰਾ ਮਾਰਨ ਲੱਗ ਗਿਆ ਤੇ ਕੋਈ ਕਰਮ ਵਾਲੀ ਨੂੰ ਵਾਧਾ ਵੱਟਾ ਨਹੀਂ।
ਠੰਡੀ ਠੰਡੀ ਵੇਖ ਲੈ ਬਾਈ, ਲੈ ਧਾਰ ਵੀ ਮਾਰ ਕੇ ਵਿਖਾਣੇ ਵਾ।
ਐਨ ਚਵਾਈ ਗੰਨੇ ਵਰਗੀ ਮੋਟੀ, ਜਿਹੜੇ ਥੱਲੋਂ ਬਹਿ ਕੇ ਨਹੀਂ ਉੱਠਦਾ ਹਨਾ ਬਾਈ ਕੋਈ।
ਨਹੀਂ ਨਹੀਂ, ਥੱਲੇ ਬਹਿ ਕੇ ਨਹੀਂ ਕੋਈ ਉੱਠਦਾ ਬਾਈ।
ਚੰਗੀ ਆ। ਬਾਕੀ ਦੁੱਧ ਵੀ ਇਹਨਾਂ ਦਾ ਮੱਝਾਂ ਵਰਗਾ ਹੀ ਹੁੰਦਾ, ਫੈਟ ਆਉਂਦੀ ਹੁੰਦੀ ਚੰਗੀ। ਸੋਹਣਾ ਮੁੱਠੀ ਵਾਲਾ ਥਣ, ਕੱਲਾ ਕੱਲਾ ਨਿਖੜਮ।
ਇਹਦਾ ਸੌ ਸੂ ਘਾਟੇ ਬਈ ਤੈ ਤੂੰ ਜੀ ਮਾਰੀ ਹੈ ਗਾਂ ਦੀ।
ਹੂੰ ਥੋੜਾ ਸੂਆ ਜਿਹਾ ਵੀ ਮੰਨ ਜਾਂਦਾ ਨਾ ਪਸ਼ੂ।
ਹਾਂ,
ਕੀਮਤ ਕਰਨੀ ਛੋਟੀ ਜੀ ਬਾਈ,
ਇਹਦਾ ਬਈ ਪੰਜਾਹ ਹਜ਼ਾਰ ਰੁਪਈਆ ਮੁੱਲ ਯਾਰ।
ਹੋ ਜੂ ਮਾਨਤਾ।
ਹਾਂ, ਮਾਨ ਤਾਨ ਕਰ ਦਾਂਗੇ ਯਾਰ।
ਠੀਕ ਆ, ਪੰਜਾਹ ਹਜ਼ਾਰ ਰੁਪਿਆ ਬਾਈ ਇਹਦੀ ਕੀਮਤ ਰੱਖਦੇ ਆ ਵਿੱਚੋਂ ਬਾਈ।
ਪਿਓਰ ਜਰਸੀ ਆ, ਪੰਜਾਬ ਵਾਲੀ ਆ, ਗਾਰੰਟੀ ਅਗਲੇ ਦੇ ਘਰੇ ਭੇਜ ਦਾਂਗੇ ਜੀ ਤੋਂ ਲਈ ਆ।
ਠੀਕ ਆ, ਯਾਨੀ ਉਧਰਲੀ ਨਹੀਂ ਇਹ।
ਹਾਂ ਹਾਂ ਹਾਂ, ਉਧਰ ਲਈ।
ਠੀਕ ਆ ਬਾਈ। ਤੇ ਦੋ ਨੰਬਰ ਦਾ ਸੂਆ ਕਿੰਨਾ ਜੀ?
ਇਹਦਾ ਵੀ ਦੂਜਾ ਬਈ, ਹੁਣੇ ਆਈ ਹੈ ਇਹ ਤਾਂ।
ਇਹ ਤਾਜੀ ਆਈ ਆ।
ਹਾਂ, ਹੁਣੇ ਆਈ ਕੇ ਹਟੀ ਆ।
ਠੀਕ ਆ, ਕਿੰਨਾ ਕੁ ਸਮਾਂ ਲੈਂਦੀ ਆ ਬਾਈ?
ਇਹ ਪੰਜ ਸੱਤ ਦਿਨ ਲਊਗੀ ਬਈ।
ਇਹ ਕ੍ਰੋਸ ਅੰਗ ਪੈ ਗਈ ਹਨਾ।
ਹਾਂਜੀ।
ਠੀਕ ਆ, ਕਿੰਨਾ ਪਿਆ ਜੀ ਦੁੱਧ ਜੀ?
ਦੁੱਧ ਬਾਰਾਂ ਕਿਲੋ ਪਿਆ ਦੂ ਬਈ, ਦਸ ਤੋਂ ਬਾਰਾਂ, ਥਣਾ ਦੀ ਗਾਰੰਟੀ ਆ।
ਥਣਾ ਦੀ ਓਕੇ ਆ ਜੀ? ਠੀਕ ਆ, ਤੋਰ ਕੇ ਦਿਖਾ ਦਿਓ ਵੀਰੇ। ਮੁੱਲ ਬਾਈ ਦਸ, ਸੂਆ ਬਾਈ ਦਸ ਦਾ ਦੂਜਾ, ਸਮਾਂ ਲਗਭਗ ਹਜੇ ਲੈ ਜੂਗੀ ਜੀ ਹਫ਼ਤੇ ਦੇ ਅੰਦਰ ਬਾਹਰ। ਵਜਨ ਵਜੂਦ ਪੂਰਾ ਚੰਗਾ। ਬਾਕੀ ਇਹ ਵੀ ਕ੍ਰੋਸ ਅੰਗ ਆ, ਦੁੱਧ ਸੰਘਣਾ ਹੋਊਗਾ, ਮੱਝਾਂ ਵਰਗਾ ਚੰਗੀ ਫੈਟ ਵਾਲਾ, ਸੋਹਣਾ ਮੁੱਠੀ ਵਾਲਾ ਥਣ, ਕੱਲਾ ਕੱਲਾ ਨਿਖੜਮ, ਹੱਥੀ ਚਵਾਈ ਵਾਲਾ, ਨਿੱਗਰ ਨਰੋਈ ਕਰਮ ਵਾਲੀ ਚੰਗੀ ਆ। ਮੁੱਠੀ ਵਾਲਾ ਥਣ, ਤਿਆਰੀ ਸੋਹਣੀ ਕਰਦੀ ਆਉਂਦੀ ਆ। ਬਾਕੀ ਢਿੱਲ ਢੁੱਲ ਜਿਹੜੀ ਹਵਾਨੇ 'ਚ ਪਈ ਆ, ਸਾਰੀ ਕਰਮ ਵਾਲੇ ਨੇ ਕੱਢ ਲੈਣੀ ਆ। ਛੋਟਾ ਜਿਹਾ ਭਾਅ ਇਹਦਾ ਬਾਈ
ਇਹਦਾ ਪੈਂਤੀ ਹਜ਼ਾਰ ਰੁਪਈਆ ਬਈ, ਮਾਨ ਤਾਨ ਉਹਦੇ ਚ ਵੀ ਕਰਦਾ।
ਬੱਚਿਆਂ ਵਾਲੇ ਮੁੱਲ 'ਚ ਪੈਂਤੀ ਹਜ਼ਾਰ ਰੁਪਿਆ।
ਹਾਂ ਹਾਂ, ਥਣਾ ਦੀ ਬੋਲ ਤਸੱਲੀ ਆ।
ਠੀਕ ਆ, ਥਣਾ ਦੀ ਬਾਈ ਕਹਿੰਦਾ ਫੁੱਲ ਗਾਰੰਟੀ ਆ। ਪੈਂਤੀ ਹਜ਼ਾਰ ਰੁਪਈਏ ਚ ਮਾਣ ਤਾਣ ਕਰ ਦਾਂਗੇ, ਬੱਚਿਆਂ ਵਾਲੇ ਮੁੱਲ 'ਚ ਹੀ ਮਿਲ ਜਾਣੀ ਆ। ਬਾਕੀ ਨੰਬਰ ਸਕਰੀਨ ਤੇ ਲਗਾਤਾਰ ਚੱਲੂਗਾ। ਧੰਨਵਾਦ।